ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹ ਦੋ ਚੀਜ਼ਾਂ ਅਲਮਾਰੀ ਦੇ ਵਿੱਚ ਕਦੇ ਵੀ ਨਾ ਰੱਖੋ। ਸੰਗਤ ਜੀ, ਇਹ ਤੁਹਾਡੀ ਜ਼ਿੰਦਗੀ ਦੀ ਸਾਰੀ ਬਰਕਤ ਨੂੰ ਖਾ ਜਾਂਦੀਆਂ ਹਨ। ਉਸ ਤੋਂ ਪਹਿਲਾਂ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਸੰਗਤ ਜੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾ ਦਿਆ ਕਰੋ। ਤੇ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਆਪਣੀ ਅਲਮਾਰੀ ਜਾਂ ਪਰਸ ਦੇ ਵਿੱਚ ਨਾ ਰੱਖੋ, ਇਸ ਦੇ ਨਾਲ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ। ਆਪਾਂ ਸਭ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕਰਦੇ ਹਾਂ ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਨਹੀਂ ਹੁੰਦਾ, ਪਰ ਆਪਾਂ ਘਰੇ ਜਾਂਦੇ ਹਾਂ, ਪਰ ਉਹ ਗਲਤੀਆਂ ਆਪਣਾ ਬਹੁਤ ਨੁਕਸਾਨ ਕਰਦੀਆਂ ਨੇ। ਆਪਾਂ ਉਸ ਚੀਜ਼ ਤੋਂ ਅਣਜਾਣ ਹੁੰਦੇ ਹਾਂ। ਕਈ ਲੋਕਾਂ ਨੂੰ ਤਾਂ ਪਤਾ ਵੀ ਹੁੰਦਾ ਕਿ ਆਪਾਂ ਗਲਤ ਕਰ ਰਹੇ ਹਾਂ ਤੇ ਐਵੇਂ ਕਰਨ ਦੇ ਨਾਲ ਸਾਡਾ ਕਿੰਨਾ ਵੱਡਾ ਨੁਕਸਾਨ ਹੋ ਜਾਂਦਾ ਹੈ, ਪਰ ਫਿਰ ਵੀ ਲੋਕ ਆਪਣੀ ਫਿਤਰਤ ਤੋਂ ਬਾਜ਼ ਨਹੀਂ ਆਉਂਦੇ, ਰਾਸ ਨਹੀਂ ਆਉਂਦੇ, ਉਹਨਾਂ ਗਲਤੀਆਂ ਨੂੰ ਦੁਹਰਾਉਂਦੇ ਰਹਿੰਦੇ ਹਨ, ਦੁਬਾਰਾ ਦੁਬਾਰਾ ਉਹ ਕੰਮ ਕਰਦੇ ਰਹਿੰਦੇ ਹਨ ਤੇ ਹਾਨੀ ਉਹਨਾਂ ਨੂੰ ਫਿਰ ਹੁੰਦੀ ਹੈ। ਫਿਰ ਉਹਨਾਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ। ਸੰਗਤ ਜੀ, ਇਹ ਚੀਜ਼ਾਂ ਆਪਣੇ ਪਰਸ ਜਾਂ ਅਲਮਾਰੀ ਦੇ ਵਿੱਚ ਕਦੇ ਵੀ ਨਾ ਰੱਖੋ। ਜੋ ਇਹ ਚੀਜ਼ਾਂ ਰੱਖਦੇ ਨੇ ਉਹਨਾਂ ਦੇ ਘਰ ਦੇ ਵਿੱਚੋਂ ਬਰਕਤ ਚਲੀ ਜਾਂਦੀ ਹੈ, ਉਹਨਾਂ ਨੂੰ ਵੀ ਪਤਾ ਨਹੀਂ ਲੱਗਦਾ ਤੇ ਉਹਨਾਂ ਕੋਲ ਪੈਸਾ ਨਹੀਂ ਟਿਕਦਾ। ਫਿਰ ਆਪਾਂ ਰੋਣਾ ਰੋਂਦੇ ਹਾਂ ਕਿ ਘਰ ਪੈਸੇ ਨਹੀਂ ਟਿਕਦੇ। ਜੇ ਰੁਪਇਆ ਆ ਵੀ ਜਾਵੇ ਤਾਂ ਪਾਣੀ ਦੀ ਤਰ੍ਹਾਂ ਵਹਿ ਜਾਂਦਾ ਹੈ, ਕੁਝ ਰੋਗਾਂ ਦੇ ਰੂਪ ਦੇ ਵਿੱਚ ਤੇ ਕੋਈ ਅਣਜਾਣ ਖਰਚਿਆਂ ਦੇ ਰੂਪ ਦੇ ਵਿੱਚ। ਘਰ 'ਚ ਪੈਸਾ ਟਿਕਦਾ ਹੀ ਨਹੀਂ ਹੈ। ਜੋ ਮਨੁੱਖ ਆਪਣੇ ਹੱਥੀਂ ਕਿਰਤ ਕਰਦਾ ਹੈ, ਆਪ ਕਮਾਉਂਦਾ ਹੈ, ਉਹਨੂੰ ਪੈਸੇ ਦੀ ਕਦਰ ਹੁੰਦੀ ਹੈ। ਜੋ ਲੋਕ ਦੂਜਿਆਂ ਦੀ ਕਿਰਤ ਖਾਂਦੇ ਹਨ, ਉਹ ਆਮ ਹੀ ਦੇਖਿਆ ਜਾਂਦਾ ਹੈ ਕਿ ਪੈਸਿਆਂ ਦੀ ਕਦਰ ਨਹੀਂ ਕਰਦੇ। ਜਿੰਨਾ ਹੱਥ ਆਉਂਦਾ ਹੈ ਪਾਣੀ ਦੀ ਤਰ੍ਹਾਂ ਵਹਿ ਜਾਂਦਾ ਹੈ। ਮਿਹਨਤ ਵੀ ਕੀਤੀ, ਕਿਰਤ ਵੀ ਕੀਤੀ, ਪਰ ਪਾਣੀ ਦੀ ਤਰ੍ਹਾਂ ਪੈਸਾ ਵਹਿ ਗਿਆ ਤਾਂ ਅਫਸੋਸ ਬਹੁਤ ਹੁੰਦਾ ਹੈ, ਦੁੱਖ ਬਹੁਤ ਹੁੰਦਾ ਹੈ। ਜੋ ਦੋ ਚੀਜ਼ਾਂ ਅਲਮਾਰੀ ਜਾਂ ਪਰਸ ਦੇ ਵਿੱਚ ਆਪਾਂ ਨੂੰ ਨਹੀਂ ਰੱਖਣੀਆਂ ਚਾਹੀਦੀਆਂ, ਉਹਨਾਂ ਦੇ ਵਿੱਚੋਂ ਸੰਗਤ ਜੀ ਪਹਿਲੀ ਚੀਜ਼ ਹੈ ਉਧਾਰ ਲਏ ਹੋਏ ਪੈਸੇ। ਇਹ ਅਲਮਾਰੀ ਜਾਂ ਪਰਸ ਵਿੱਚ ਕਦੇ ਵੀ ਨਾ ਰੱਖੋ। ਉਧਾਰ ਲੈ ਕੇ ਰੱਖੇ ਗਏ ਪੈਸੇ, ਇਹਨਾਂ ਦੇ ਵਿੱਚ ਕਦੇ ਵੀ ਬਰਕਤ ਨਹੀਂ ਆਉਂਦੀ। ਜਿੰਨੇ ਮਰਜ਼ੀ ਪੈਸੇ ਆ ਜਾਣ, ਪੈਸਿਆਂ ਦਾ ਪਤਾ ਨਹੀਂ ਲੱਗਦਾ। ਉਧਾਰ ਲਏ ਪੈਸੇ ਜਿਸ ਜ਼ਰੂਰਤ ਦੇ ਲਈ ਅਸੀਂ ਲਏ ਹਨ, ਉਸ ਨੂੰ ਜਲਦੀ ਤੋਂ ਜਲਦੀ ਖਰਚ ਕਰ ਦੇਵੋ ਤੇ ਜਿਸ ਤੋਂ ਪੈਸੇ ਲਏ ਹਨ ਜਲਦੀ ਜਲਦੀ ਤੋਂ ਜਲਦੀ ਉਸ ਨੂੰ ਪੈਸੇ ਵਾਪਸ ਵੀ ਕਰ ਦਵੋ। ਦੂਜੀ ਚੀਜ਼ ਜੋ ਆਪਾਂ ਨੂੰ ਆਪਣੇ ਪਰਸ ਜਾਂ ਅਲਮਾਰੀ ਦੇ ਵਿੱਚ ਕਦੇ ਨਹੀਂ ਰੱਖਣੀ ਚਾਹੀਦੀ, ਉਹ ਹੈ ਪਾਟੇ ਪੁਰਾਣੇ ਕਾਗਜ਼, ਦਵਾਈਆਂ, ਪਾਟੀਆਂ ਪੁਰਾਣੀਆਂ ਨੋਟ ਅਤੇ ਕਰਜ਼ੇ ਦੀਆਂ ਲਿਸਟਾਂ। ਇਹਨਾਂ ਚੀਜ਼ਾਂ ਨੂੰ ਆਪਣੇ ਪਰਸ ਜਾਂ ਅਲਮਾਰੀ ਦੇ ਵਿੱਚ ਇਕੱਠਾ ਕਰਕੇ ਕਦੇ ਨਾ ਰੱਖੋ। ਇਸ ਨਾਲ ਕਿਹਾ ਜਾਂਦਾ ਹੈ ਕਿ ਬਹੁਤ ਜ਼ਿਆਦਾ ਬੇਬਰਕਤੀ ਆਉਂਦੀ ਹੈ। ਜਿਹੜੇ ਵੀ ਸਵਾਸ ਖਰਚੋ, ਸਵੇਰੇ ਉੱਠਦੇ ਸਾਰ ਪਰਮਾਤਮਾ ਦਾ ਸ਼ੁਕਰਾਨਾ ਕਰੋ। ਸ਼ੁਕਰਾਨਾ ਕਰਨ ਨਾਲ ਮਨੁੱਖ ਤੇ ਵਾਹਿਗੁਰੂ ਜੀ ਦੀ ਕਿਰਪਾ ਹੁੰਦੀ ਹੈ। ਉੱਠਦਿਆਂ ਬੈਠਦਿਆਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ, ਪਰਮਾਤਮਾ ਦਾ ਨਾਮ ਲਓ। ਜਿਨ੍ਹਾਂ ਦੇ ਸਿਰ ਤੇ ਪਹਾੜ ਜਿੰਨਾ ਕਰਜ਼ਾ ਹੈ, ਉਹ ਵੀ ਪਰਮਾਤਮਾ ਦਾ ਨਾਮ ਅੰਮ੍ਰਿਤ ਵੇਲੇ ਉੱਠ ਕੇ ਲਓ ਤਾਂ ਤੁਹਾਡੇ ਸਾਰੇ ਕਰਜ਼ੇ ਹੌਲੀ-ਹੌਲੀ ਉਤਰ ਸਕਦੇ ਹਨ। ਵਾਹਿਗੁਰੂ ਤੇ ਭਰੋਸਾ ਰੱਖੋ ਅਤੇ ਘਰ ਦੇ ਬੂਹੇ ਖੋਲ੍ਹਦੇ ਸਮੇਂ ਵੀ ਉਸ ਵਾਹਿਗੁਰੂ ਪਰਮਾਤਮਾ ਦਾ ਨਾਮ ਜਪਦੇ ਹੋਏ ਘਰ ਦਾ ਮੇਨ ਗੇਟ ਅੰਮ੍ਰਿਤ ਵੇਲੇ ਜ਼ਰੂਰ ਖੋਲ੍ਹੋ, ਤਾਂ ਕਿ ਤੁਹਾਡੇ ਘਰ ਦੇ ਵਿੱਚ ਵੀ ਰਿਜ਼ਕ ਆਵੇ, ਤਾਂ ਫਿਰ ਬਰਕਤ ਸਾਡੇ ਤੇ ਮਿਹਰਬਾਨ ਹੋਵੇਗੀ। ਘਰ ਦੀ ਲੜਾਈ ਝਗੜੇ, ਝੂਠ ਜੋ ਵੀ ਹੁੰਦੀ ਹੈ ਉਸ ਨੂੰ ਨਾ ਛੱਡੋ। ਇਸ ਨਾਲ ਘਰ ਦੇ ਵਿੱਚ ਲੜਾਈ ਝਗੜੇ ਵੱਧਦੇ ਹਨ। ਅਤੇ ਜੋ ਰਾਤਾਂ ਨੂੰ ਬੇਵਜ੍ਹਾ ਜਾਗਦੇ ਹਨ, ਦਿਨ ਵਿੱਚ ਸੌਂਦੇ ਹਨ, ਆਪਣੀ ਸਿਹਤ ਤੇ ਕਰਮ ਦੋਵੇਂ ਵਿਗਾੜ ਰਹੇ ਹਨ। ਹਰ ਚੀਜ਼ ਤੋਂ ਸਾਨੂੰ ਇਸੇ ਤਰ੍ਹਾਂ ਸੰਗਤ ਜੀ, ਜੋਫ ਕਰੀਨਾ ਇੱਕ ਥਾਂ ਹੈ, ਜਦੋਂ ਉਹਨਾਂ ਦਾ ਸਮਾਂ ਲੱਗਦਾ ਸੀ, ਕਹਿ ਲਓ ਮਹੀਨੇ ਦੋ ਮਹੀਨੇ ਬਾਅਦ ਉੱਥੇ ਜਾਇਆ ਕਰਦੇ ਸੀ ਮੰਤਰੀ। ਜਦੋਂ ਉੱਥੇ ਜਾਂਦੇ ਸੀ ਤਾਂ ਉਹ ਪਰਮਾਤਮਾ ਦੇ ਨਾਲ ਆਪਣਾ ਵਿਚਾਰ ਵਟਾਂਦਰਾ ਕਰਕੇ ਆਉਂਦੇ ਸੀ। ਕਹਿੰਦੇ ਕਿ ਅੱਜ ਜਦੋਂ ਫਕੀਰ ਬਾਬਾ ਕਿਤੇ ਉੱਥੇ ਜਾਣ ਦਿਆ ਸੀ ਤੇ ਰਸਤੇ ਦੇ ਵਿੱਚ ਕੀ ਦੇਖਦਾ ਹੈ ਕਿ ਇੱਕ ਟੁੱਟਾ ਜਿਹਾ ਘਰ ਹੈ ਤੇ ਉਹਦੇ ਬਾਹਰ ਇੱਟਾਂ ਦੇ ਉੱਤੇ ਇੱਕ ਮਨੁੱਖ ਬਹਿ ਕੇ ਆਪਣੇ ਆਪਣੇ ਸੰਤ ਫਕੀਰ ਕੋਲੋਂ ਲੰਘਿਆ ਤੇ ਪੁੱਛਿਆ, ਭਲਿਆ ਪੁਰਖਾ, ਕੀ ਹੋਇਆ ਤੈਨੂੰ, ਕਿਸ ਗੱਲ ਦਾ ਰੋਸ ਪ੍ਰਗਟ ਹੈ? ਤਾਂ ਅੱਗੋਂ ਉਹਨੇ ਕਿਹਾ ਕਿ ਮੈਂ ਆਪਣੀ ਗਰੀਬੀ ਤੋਂ ਬੜਾ ਤੰਗ ਹਾਂ, ਮੈਨੂੰ ਸਮਝ ਨਹੀਂ ਆਉਂਦੀ ਕਿ ਪਰਮਾਤਮਾ ਨੇ ਮੈਨੂੰ ਇੰਨਾ ਗਰੀਬ ਕਿਉਂ ਬਣਾ ਦਿੱਤਾ। ਸੰਤ ਫਕੀਰ ਨੂੰ ਪੁੱਛਦਾ, ਬਾਬਾ ਜੀ ਤੁਸੀਂ ਕਿੱਥੇ ਚੱਲੇ ਹੋ? ਅੱਗੋਂ ਸੰਤ ਫਕੀਰ ਨੇ ਕਿਹਾ ਕਿ ਫਲਾਣੀ ਥਾਂ ਤੇ ਪਰਮਾਤਮਾ ਆਉਂਦੇ ਨੇ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਨ ਚੱਲਿਆ ਹਾਂ। ਮਨ 'ਚ ਕੁਝ ਸਵਾਲ ਨੇ, ਕੁਝ ਫੁਰਨੇ ਨੇ, ਉਹਨਾਂ ਦਾ ਜਵਾਬ ਲੈਣ ਚੱਲਿਆ ਹਾਂ। ਉਹ ਕਹਿੰਦਾ ਕਿ ਉੱਥੇ ਚੱਲੇ ਹੋ ਤਾਂ ਪੁੱਛ ਕੇ ਆਇਓ ਕਿ ਮੈਂ ਇੰਨਾ ਗਰੀਬ ਕਿਉਂ ਹਾਂ ਤੇ ਗਰੀਬੀ ਕਦੋਂ ਕੱਟੀ ਜਾਣੀ ਹੈ, ਆਪਣੇ ਸਵਾਲ ਪੁੱਛਣੇ ਹਨ। ਉਹ ਕਹਿੰਦਾ ਕਿ ਤੇਰੇ ਵੀ ਪੁੱਛ ਲਵਾਂਗਾ। ਇੰਨਾ ਕਹਿ ਕੇ ਤੇ ਚਲੇ ਗਏ। ਹੁਣ ਜਦੋਂ ਅੱਗੇ ਜਾਂਦੇ ਨੇ ਤੇ ਇੱਕ ਬੜਾ ਸਾਰਾ ਆਲੀਸ਼ਾਨ ਮਹਿਲ ਹੁੰਦਾ ਹੈ। ਇੰਜ ਕਹਿ ਲਓ ਕਿ ਉਹ ਉਹ ਸੰਤ ਫਕੀਰ ਸੁਣ ਕੇ ਬੜੇ ਜ਼ਿਆਦਾ ਘਰ ਦੇ ਵਿੱਚ ਉਹ ਧਨ ਦੌਲਤ ਮੰਗਦਾ ਕਿ ਤੂੰ ਪਹਿਲਾਂ ਜੋ ਕਹਿੰਦਾ ਸੀ ਸਵਾਹ ਹੋ ਕੇ ਸਵਾਹ ਹੈ। ਸੰਤ ਫਕੀਰ ਜੀ ਇੰਨੀ ਜ਼ਿਆਦਾ ਧਨ ਦੌਲਤ ਕਰਕੇ ਪਰੇਸ਼ਾਨੀਆਂ ਆਈਆਂ ਪਈਆਂ ਨੇ। ਮੈਂ ਚਾਹੁੰਦਾ ਹਾਂ ਕਿ ਇਹ ਸਵਾਲ ਪੁੱਛੋ ਕਿ ਤੁਸੀਂ ਚੱਲੇ ਹੋ? ਫਕੀਰ ਬਾਬਾ ਨੇ ਕਿਹਾ, ਹਾਂ, ਉੱਥੇ ਪਰਮਾਤਮਾ ਆਉਂਦੇ ਨੇ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨ ਚੱਲਿਆ ਹਾਂ। ਫਿਰ ਪਰਮਾਤਮਾ ਤੋਂ ਪੁੱਛ ਕੇ ਆਇਓ ਕਿ ਮੈਂ ਕਦੋਂ ਗਰੀਬ ਹੋਵਾਂਗਾ। ਸੰਤ ਫਕੀਰ ਕਹਿੰਦੇ ਕਿ ਠੀਕ ਹੈ, ਉੱਥੇ ਜਾ ਕੇ ਪਰਮਾਤਮਾ ਨਾਲ ਮੈਂ ਪੁੱਛ ਲਵਾਂਗਾ ਕਿ ਤੁਸੀਂ ਕਦੋਂ ਗਰੀਬ ਹੋਵੋਗੇ। ਤੇ ਜਿਹੜਾ ਸਵੇਰੇ ਉੱਠ ਕੇ ਸ਼ੁਕਰਾਨਾ ਕਰਦਾ ਸੀ, ਤੇ ਸੰਤ ਫਕੀਰ ਬਾਬਾ ਉੱਥੋਂ ਚੱਲ ਕੇ ਵਾਪਸ ਜਦੋਂ ਆਇਆ ਤੇ ਉਹਨੇ ਜੋ ਜੋ ਮਨੁੱਖਾਂ ਨੇ ਸਵਾਲ ਪੁੱਛਣ ਲਈ ਕਿਹਾ ਸੀ, ਉਹਨਾਂ ਨੂੰ ਜਵਾਬ ਦੱਸਦਾ ਹੈ। ਪਹਿਲਾਂ ਉਹ ਅਮੀਰ ਦੇ ਕੋਲ ਜਾਂਦਾ ਹੈ। ਉਹ ਕਹਿੰਦਾ ਹੈ ਕਿ ਕਿਵੇਂ ਗਰੀਬ ਹੋਵਾਂਗਾ? ਕਹਿੰਦੇ ਕਿ ਪਰਮਾਤਮਾ ਨੇ ਕਿਹਾ ਹੈ, ਜਿਹੜਾ ਸਵੇਰੇ ਉੱਠ ਕੇ ਤੂੰ ਮੇਰਾ ਸ਼ੁਕਰਾਨਾ ਕਰਨਾ ਹੈ ਉਹ ਬੰਦ ਕਰ ਦੇ ਤੇ ਹਰ ਚੀਜ਼ ਦਾ ਸ਼ੁਕਰਾਨਾ ਅਦਾ ਕਰਨਾ ਬੰਦ ਕਰ ਦੇ, ਤੂੰ ਗਰੀਬ ਹੋ ਜਾਵੇਂਗਾ। ਫਕੀਰ ਬਾਬਾ ਕਿਵੇਂ ਦੀਆਂ ਗੱਲਾਂ ਕਰਦੇ, ਪਰਮਾਤਮਾ ਨੇ ਇੰਨੀਆਂ ਚੀਜ਼ਾਂ ਦੇ ਨਾਲ ਨਵਾਜਿਆ ਹੈ ਤੇ ਸਵੇਰੇ ਉੱਠ ਕੇ ਜੇ ਸ਼ੁਕਰਾਨਾ ਨਾ ਕਰਾਂ ਤੇ ਮੇਰੇ ਤੇ ਸ਼ੁਰੂਆਤ ਹੀ ਦਿਨ ਦੀ ਚੰਗੀ ਨਹੀਂ ਹੋਵੇਗੀ। ਜੇ ਪਰਮਾਤਮਾ ਨੇ ਸੋਹਣਾ ਸਰੀਰ ਦਿੱਤਾ ਹੈ, ਮੈਂ ਉਹਦਾ ਸ਼ੁਕਰਾਨਾ ਅਦਾ ਕਰਾਂਗਾ। ਪਰਮਾਤਮਾ ਨੇ ਖਾਣ ਲਈ ਜੋ ਰੋਟੀ ਪਾਣੀ ਦਿੱਤਾ ਹੈ, ਮੈਂ ਉਹਦਾ ਸ਼ੁਕਰਾਨਾ ਕਰਾਂਗਾ। ਮੇਰੇ ਕੋਲ ਮੇਰਾ ਪਰਿਵਾਰ ਹੈ, ਮੈਂ ਉਹਦਾ ਸ਼ੁਕਰਾਨਾ ਕਰਾਂਗਾ। ਜੋ ਜੋ ਪਰਮਾਤਮਾ ਨੇ ਮੈਨੂੰ ਚੀਜ਼ ਨਵਾਜੀ ਹੈ, ਹਰ ਚੀਜ਼ ਦਾ ਸ਼ੁਕਰਾਨਾ ਕਰਾਂਗਾ। ਕਹਿੰਦੇ ਫਕੀਰ ਬਾਬਾ ਕਹਿੰਦੇ ਕਿ ਫਿਰ ਗਿਲੇ ਸ਼ਿਕਵੇ ਕਿਉਂ ਕਰਦਾ ਹੈ? ਕਈ ਵਾਰ ਦੁੱਖ ਵੀ ਆਉਣਗੇ। ਕਹਿੰਦੇ ਕਿ ਜਿਹੜੇ ਦੁੱਖ ਨੇ ਉਹ ਮੇਰੇ ਕਰਮਾਂ ਦੇ ਨੇ, ਪਰਮਾਤਮਾ ਨੇ ਤਾਂ ਨਹੀਂ ਦਿੱਤੇ। ਜਿਵੇਂ ਦੇ ਕਰਮ ਕਰਾਂਗੇ ਉਵੇਂ ਦੇ ਹੀ ਭੋਗਾਂਗੇ, ਪਰ ਜੋ ਚੀਜ਼ਾਂ ਦਿੱਤੀਆਂ ਨੇ ਉਹ ਪਰਮਾਤਮਾ ਨੇ ਦਿੱਤੀਆਂ ਨੇ ਤੇ ਉਹਦਾ ਮੈਂ ਸ਼ੁਕਰਾਨਾ ਅਦਾ ਕਰਦਾ ਰਹਾਂਗਾ। ਫਿਰ ਕਹਿੰਦੇ ਫਕੀਰ ਜੀ ਨੇ ਕਿਹਾ ਕਿ ਤੂੰ ਫਿਰ ਗਰੀਬ ਨਹੀਂ ਹੋਵੇਂਗਾ। ਉਹ ਕਹਿੰਦਾ ਕਿ ਮੈਂ ਸ਼ੁਕਰਾਨਾ ਨਹੀਂ ਛੱਡ ਸਕਦਾ। ਫਿਰ ਹੁਣ ਅੱਗੇ ਜਾਂਦੇ ਹਨ, ਉੱਥੇ ਉਹੀ ਗਰੀਬ ਹੁੰਦਾ ਹੈ। ਕਹਿੰਦਾ ਜੀ ਦੱਸੋ ਪਰਮਾਤਮਾ ਨੇ ਕੀ ਕਿਹਾ? ਕਹਿੰਦਾ ਪਰਮਾਤਮਾ ਨੇ ਕਿਹਾ ਕਿ ਤੂੰ ਸਵੇਰੇ ਉੱਠ ਕੇ ਸ਼ੁਕਰਾਨਾ ਕਰਨਾ ਆਰੰਭ ਕਰ ਦੇ, ਜੋ ਜੋ ਚੀਜ਼ ਤੇਰੇ ਕੋਲ ਉਸੇ ਲਈ ਸ਼ੁਕਰਾਨਾ ਕਰ। ਤਾਂ ਬਾਬਾ ਕਹਿੰਦਾ ਕਿ ਪਰਮਾਤਮਾ ਨੇ ਦਿੱਤਾ ਹੀ ਕੀ ਹੈ ਜਿਸ ਦੇ ਲਈ ਮੈਂ ਸ਼ੁਕਰਾਨਾ ਕਰਾਂ? ਸਰੀਰ ਦਾ ਸਵਾਹ ਸ਼ੁਕਰਾਨਾ ਕਰਨਾ ਹੈ, ਜੇ ਢਿੱਡ ਵਿੱਚ ਕੁਝ ਪਾਉਣ ਲਈ ਖਾਣਾ ਹੀ ਨਹੀਂ ਹੈ। ਤਾਂ ਪਰਮਾਤਮਾ ਨੇ ਜੋ ਤੁਹਾਡੇ ਕੋਲ ਹੈ ਉਸ ਦਾ ਹੀ ਸ਼ੁਕਰਾਨਾ ਕਰਨਾ ਆਰੰਭ ਕਰ ਦਿਓ, ਤਾਂ ਤੁਹਾਡੀ ਗਰੀਬੀ ਕੱਟੀ ਜਾਵੇਗੀ। ਜੋ ਗਿਲੇ ਸ਼ਿਕਵੇ ਕਰਦੇ ਨੇ ਉਹ ਸਿਰਫ ਦੁੱਖ ਹੀ ਭੋਗਦੇ ਹਨ, ਜੋ ਸ਼ੁਕਰਾਨਾ ਕਰਦੇ ਨੇ ਉਹ ਝੋਲੀਆਂ ਭਰ ਕੇ ਲੈ ਜਾਂਦੇ ਹਨ। ਹੁਣ ਆਪਾਂ ਇਸ ਤੋਂ ਸੰਗਤ ਜੀ ਕੀ ਸਿੱਖਿਆ ਲਈ ਹੈ ਕਿ ਸਾਨੂੰ ਪਰਮਾਤਮਾ ਨੇ ਜਿੰਨਾ ਵੀ ਦਿੱਤਾ ਹੈ, ਚਾਹੇ ਥੋੜ੍ਹਾ ਹੈ ਚਾਹੇ ਬਹੁਤਾ ਹੈ, ਸਾਨੂੰ ਹਰੇਕ ਚੀਜ਼ ਦੇ ਲਈ ਪਰਮਾਤਮਾ ਅੱਗੇ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਹੈ, ਤਾਂ ਹੀ ਸਾਡੀਆਂ ਬਾਕੀ ਹੋਰ ਵੀ ਇੱਛਾਵਾਂ ਪੂਰੀਆਂ ਹੋ ਸਕਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।